ਪਹਿਲਾਂ ਤੁਸੀਂ ਉੱਤੇ ਆ ਵੀਡੀਓ ਚੱਲਦੀ ਦੇਖੀ ਹੋਣੀ ਹੈ। ਅਕਸਰ ਦੋ ਤਿੰਨ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬੜੀ ਵੀਡੀਓ ਤੇਜ਼ੀ ਦੇ ਨਾਲ viral ਹੋ ਰਹੀ ਹੈ ਤੇ ਹਰ ਇੱਕ ਬੱਚਾ, ਹਰ ਇੱਕ ਬੰਦਾ, ਹਰ ਇੱਕ ਪਰਿਵਾਰ ਇਸ ਵੀਡੀਓ ਨੂੰ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਤੇ ਜਣਾ ਖਣਾ ਹਰ ਇੱਕ ਐਨ ਆਰ ਆਈ, ਹਰ ਇੱਕ ਪਿੰਡ ਦਾ, ਹਰ ਇੱਕ ਸ਼ਹਿਰ ਦਾ ਇਸ ਬੱਚੇ ਦਾ ਐਡਰੈਸ ਲੱਭਦਾ ਫਿਰਦਾ ਕਿ ਇਸ ਬੱਚੇ ਦੀ ਅਸੀਂ ਮਦਦ ਕਰਨਾ ਚਾਹੁੰਦੇ ਆ, ਸਾਨੂੰ ਇਸ ਬੱਚੇ ਦੇ ਨਾਲ ਮਿਲਾਓ, ਸਾਨੂੰ ਇਸ ਬੱਚੇ ਦਾ ਐਡਰੈਸ ਦੱਸੋ। ਮੈਂ ਅੱਜ ਦੱਸਦਾ ਇਸ ਬੱਚੇ ਦਾ ਐਡਰੈਸ ਕੀ ਹੈ। ਇਸ ਬੱਚੇ ਦਾ ਐਡਰੈਸ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਸ਼ਹਿਰਾਂ ਦੇ ਵਿੱਚ, ਤੁਹਾਡੇ ਘਰ ਤੋਂ ਚਾਰ ਚਾਰ ਪੰਜ ਘਰ ਛੱਡ ਕੇ ਇਹਨਾਂ ਦਾ ਘਰ ਹੈ। ਉੱਥੇ ਗਰੀਬ ਪਰਿਵਾਰ ਰਹਿੰਦਾ ਪਿਆ, ਉਸ ਗਰੀਬ ਪਰਿਵਾਰ ਦੀ ਬਾਂਹ ਫੜੋ। ਇਸ ਬੱਚੇ ਦੀ ਤਾਂ ਆਲਰੇਡੀ ਮਦਦ ਬਹੁਤ ਹੋ ਚੁੱਕੀ ਹੈ, ਕਿਉਂਕਿ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ viral ਹੋ ਜੇ ਉਹਦੀ ਸੌ ਚੋਂ ਨੱਬੇ ਪਰਸੈਂਟ ਮਦਦ ਫਾਈਨਲ ਹੋ ਜਾਂਦੀ। ਪਰ ਜਿਨ੍ਹਾਂ ਦੀ ਵੀਡੀਓ ਤੁਹਾਡੇ ਮਹੱਲਿਆਂ ਦੇ ਵਿੱਚ, ਜਿਨ੍ਹਾਂ ਦੀ ਵੀਡੀਓ viral ਨਹੀਂ ਹੁੰਦੀ, ਉਹਨਾਂ ਦੀ ਆਪਾਂ ਕਦੇ ਬਾਂਹ ਨਹੀਂ ਫੜਦੇ। ਉਹ ਪਰਿਵਾਰ ਦੇ ਵਿੱਚ ਕੋਈ, ਮਹੱਲੇ ਦੇ ਵਿੱਚ ਕੋਈ ਗਰੀਬ ਪਰਿਵਾਰ ਮਰਦਾ ਹੋਵੇ, ਆਪਾਂ ਕਦੇ ਉਸ ਬੱਚਿਆਂ ਦੀ ਬਾਂਹ ਨਹੀਂ ਫੜੀ। ਆਪਾਂ ਬਾਂਹ ਫੜਦੇ ਆ ਜਿਹੜਾ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਵੇ। ਪੱਤਰਕਾਰ ਕੱਲ੍ਹ ਦੇ ਸਾਰੇ ਪੱਤਰਕਾਰ, ਜਿੰਨੇ ਵੀ ਪੱਤਰਕਾਰ ਇਸ ਪਰਿਵਾਰ ਦੇ ਘਰੇ ਜਾ ਕੇ ਬੈਠ ਗਏ। ਇਸ ਪਰਿਵਾਰ ਨੂੰ ਬਹੁਤ ਤਰ੍ਹਾਂ ਦੀ ਮਾਨੀ ਮਦਦ ਮਿਲ ਗਈ। ਮੈਂ ਕਹਿੰਦਾ ਮਿਲਣੀ ਬਹੁਤ ਜ਼ਰੂਰੀ ਸੀ, ਕਿਉਂਕਿ ਉਹ ਵੀਡੀਓ ਦੇਖ ਕੇ ਦਿਲ ਦੇ ਵਿੱਚ ਐਵੇਂ ਦਾ ਦਰਦ ਫੀਲ ਹੋਇਆ ਕਿ punjab ਐਵੇਂ ਦਾ ਵੀ ਹੈ ਜਿੱਥੇ ਬੱਚੇ ਪੜ੍ਹਨ ਦੇ ਲਈ ਜਾਂਦੇ ਆ ਤੇ ਰੋਟੀ ਖਾਧੇ ਬਿਨਾਂ ਉਹ ਉੱਥੇ ਸਕੂਲ ਜਾਂਦੇ ਆ। ਪਰ ਮੈਂ ਬੇਨਤੀ ਕਰਦਾ, ਤੁਹਾਡੇ ਮਹੱਲਿਆਂ ਦੇ ਵਿੱਚ, ਤੁਹਾਡੇ ਸ਼ਹਿਰਾਂ ਦੇ ਵਿੱਚ ਬੜੇ ਗਰੀਬ ਪਰਿਵਾਰ ਹੈ, ਆਪਾਂ ਉਸ ਪਰਿਵਾਰ ਤੱਕ ਪਹੁੰਚਣ ਦੀ ਬਜਾਏ ਕਿਉਂ ਨਹੀਂ ਆਪਾਂ ਮਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਐਵੇਂ ਦੇ ਗਰੀਬ ਪਰਿਵਾਰ ਹੈਗੇ, ਉਹਦੇ ਤਾਂ ਆਪਾਂ ਉਸ ਟਾਈਮ ਇਹਨਾਂ ਦੇ ਸਾਹਮਣੇ, ਗਰੀਬ ਪਰਿਵਾਰ ਦੇ ਸਾਹਮਣੇ, ਜਿਨ੍ਹਾਂ ਦੇ ਘਰੇ ਰੋਟੀ ਨਹੀਂ ਪੱਕਦੀ, ਪਿਓ ਕੰਮਕਾਰ ਕਰਨ ਜੋਗਾ ਨਹੀਂ, ਮਾਂ ਮੰਜੇ ਤੇ ਪਈ ਆ, ਆਪਾਂ ਕਦੇ ਉਹਨਾਂ ਦੀ ਬਾਤ ਨਹੀਂ ਪੁੱਛੀ। ਪਰ ਇਹ ਸੋਸ਼ਲ ਮੀਡੀਆ ਤੇ ਮਸ਼ਹੂਰ ਹੋ ਗਿਆ ਜਵਾਕ, ਸੋਸ਼ਲ ਮੀਡੀਆ ਤੇ ਵੀਡੀਓ ਇੰਨੀ ਜ਼ਿਆਦਾ viral ਹੋ ਗਈ, ਅੱਜ ਐਨ ਆਰ ਆਈ ਭਰਾ, ਪਿੰਡਾਂ ਸ਼ਹਿਰਾਂ ਵਾਲਿਆਂ ਨੂੰ ਦਰਦ ਸਾਹਮਣੇ ਆ ਗਿਆ। ਬੇਨਤੀ ਆ, ਜਿਹੜੇ ਤੁਹਾਡੇ ਮਹੱਲਿਆਂ ਦੇ ਵਿੱਚ, ਤੁਹਾਡੇ ਸ਼ਹਿਰਾਂ ਦੇ ਵਿੱਚ, ਉਹਨਾਂ ਦਾ ਜ਼ਰੂਰ ਧਿਆਨ ਦਿਆ ਕਰੋ। ਬੜੇ ਮਰੀਜ਼ ਆ ਜਿਹੜੇ ਹਸਪੀਟਲਾਂ ਦੇ ਵਿੱਚ ਤੜਫਦੇ ਫਿਰਦੇ ਆ। ਅਨੇਕਾਂ ਮਰੀਜ਼ ਧਰਮਕੋਟ ਦੇ ਵੀ ਮੇਰੇ ਕੋਲ ਆਉਂਦੇ ਆ, ਇੰਨਾ ਦਰਦ ਹੁੰਦਾ, ਪਰ ਉਹਨਾਂ ਦੀ ਮਦਦ ਕਰਨ ਲਈ ਕੋਈ ਅੱਗੇ ਨਹੀਂ ਆਉਂਦਾ। ਪਰ ਇਸ ਬੱਚੇ ਦੀ ਵੀਡੀਓ viral ਹੋਈ, ਇਹਦੇ ਲਈ ਹਰ ਇੱਕ ਬੰਦਾ ਐਡਰੈਸ ਭਾਲਦਾ। ਕਈ ਤਾਂ ਸਵਾਦ ਦੇ ਲਈ ਐਡਰੈਸ ਭਾਲਦੇ, ਕੋਈ ਵੀਡੀਓ ਪਾਉਣ ਦੇ ਲਈ ਐਡਰੈਸ ਭਾਲਦੇ, ਕੋਈ ਪੱਤਰਕਾਰੀ ਨੂੰ ਚਮਕਾਉਣ ਲਈ ਐਡਰੈਸ ਭਾਲਦੇ, ਪਰ ਮਦਦ ਸੌ ਚੋਂ ਦਸ ਪਰਸੈਂਟ ਮਦਦ ਮਸਾਂ ਹੋਣੀ ਆ, ਨੱਬੇ ਪਰਸੈਂਟ ਸਿਰਫ ਗੱਲਾਂ ਹੋਣੀਆਂ, ਇਦੂ ਬਿਨਾਂ ਕੁਝ ਨਹੀਂ ਹੋਣਾ। ਬੇਨਤੀ ਆ, ਇਸ ਬੱਚੇ ਨੂੰ ਲੱਭਣ ਦੀ ਜਿੰਨੀ ਕੋਸ਼ਿਸ਼ ਕਰਦੇ ਪਏ ਆ, ਤੁਸੀਂ ਆਪਣੇ ਪਿੰਡ ਮਹੱਲੇ ਕਿਤੇ ਵੀ ਲੱਭਣ ਦੀ ਕੋਸ਼ਿਸ਼ ਕਰੋ। ਪਿੰਡ ਦੇ ਵਿੱਚ ਐਵੇਂ ਦੇ ਗਰੀਬ ਪਰਿਵਾਰ ਵੀ ਹੁੰਦੇ ਜਿਨ੍ਹਾਂ ਦਾ ਰੋਟੀ ਤੋਰੀ ਫੁਲਕਾ ਵੀ ਮਸਾਂ ਹੀ ਚੱਲਦਾ, ਪਰ ਆਪਾਂ ਉਸ ਬੱਚਿਆਂ ਦੀਆਂ ਬਾਹਾਂ ਨਹੀਂ ਫੜਨੀਆਂ ਕਿਉਂਕਿ ਉਹਨਾਂ ਦੀ ਵੀਡੀਓ ਨਹੀਂ viral ਹੋਈ। ਇਸ ਬੱਚੇ ਦੀ viral ਹੋ ਗਈ। ਜੇ ਕੱਲ੍ਹ ਨੂੰ ਉੱਥੇ ਜਾ ਕੇ ਕੁਝ ਦੇ ਕੇ ਆਵਾਂਗੇ, ਸਾਡੀਆਂ ਵੀਡੀਓ ਨਾਮ ਬਣੂਗਾ, ਸਾਡੀਆਂ ਵੀਡੀਓ viral ਹੋਣਗੀਆਂ। ਇਹ ਚੀਜ਼ ਆ। ਬੇਨਤੀ ਆ, ਜਿਹੜਾ ਦਰਦ ਤੁਹਾਡੇ ਸਾਹਮਣੇ ਆਂਦਾ ਨਾ, ਉਹ ਦਰਦ ਨੂੰ ਵੀ ਜ਼ਰੂਰ ਅਜਮਾਇਆ ਕਰੋ। ਇਸ ਬੱਚੇ ਦੀ ਅੱਜ ਵੀਡੀਓ viral ਹੋਈ, ਮੈਂ ਕਹਿੰਦਾ ਬਹੁਤ ਜ਼ਰੂਰੀ ਸੀ ਇਸ ਪਰਿਵਾਰ ਦੀ ਮਦਦ ਹੋਣਾ ਵੀ, ਪਰ ਮੈਂ ਇਹ ਵੀ ਕਹਿਣਾ ਚਾਹੁੰਦਾ, ਇਸ ਬੱਚੇ ਦੀ ਮਦਦ ਤਾਂ ਹੋ ਗਈ, ਪਰ ਜਿਹੜੇ ਦੋ ਚਾਰ ਘਰ ਛੱਡ ਕੇ ਪਰਿਵਾਰ ਤੁਹਾਡੇ ਮਹੱਲੇ ਦੇ ਵਿੱਚ ਬੈਠਾ, ਉਸ ਬੱਚੇ ਦੀ ਮਦਦ ਕੌਣ ਕਰੂਗਾ? ਉਮੀਦ ਹੈ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਪਰਿਵਾਰ ਦੇ ਬੱਚੇ ਜਿਹੜੇ ਗਰੀਬ ਆ, ਘਰੇ ਰੋਟੀ ਤੱਕ ਨਹੀਂ ਪੱਕਦੀ, ਉਹਨਾਂ ਤਾਈਂ ਇਹ ਤੁਹਾਡੇ ਜਿਹੜਾ ਦਰਦ ਹੈ, ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਇੰਨਾ ਹੀ ਦਰਦ ਸਾਹਮਣੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।